ਮੁਸਲਮਾਨ ਆਪਦੇ ਧਰਮ ਦੇ ਪੱਕੇ ਆ, ਉਹ ਸਹੀ ਆ। ਜੇ ਉਹ ਆਪਦੇ ਧਰਮ ਦੇ ਪੱਕੇ ਆ, ਉਹ ਸਹੀ ਆ। ਹਿੰਦੂ ਆਪਦੇ ਧਰਮ ਦੇ ਪੱਕੇ ਆ, ਉਹ ਸਹੀ ਆ। ਪਰ ਤੁਸੀਂ ਵੀ ਆਪਦੇ ਧਰਮ ਦੇ ਪੱਕੇ ਹੋ ਜਾਓ ਨਾ, ਤੁਸੀਂ ਵੀ ਆਪਦੇ ਧਰਮ ਦੇ ਪੱਕੇ ਰਹੋ। ਤੁਸੀਂ ਆਪਦੇ ਧਰਮ ਦੇ ਪੱਕੇ ਤਾਂ ਹੈ ਨਹੀਂ, ਬਾਕੀ ਸਾਰੇ ਧਰਮਾਂ ਦੇ ਪੱਕੇ ਹੋ। ਜਿੱਥੇ ਜਾ ਵੜੋ, ਹਾਂ ਠੀਕ ਆ, ਆਪਣਾ ਧਰਮ ਆ ਜਿਹੜਾ ਉਹ ਕਹਿੰਦਾ ਕਿ ਸਾਰਿਆਂ ਧਰਮਾਂ ਦਾ ਸਤਿਕਾਰ ਕਰੋ, ਸਾਰਿਆਂ ਦਾ ਸਤਿਕਾਰ ਕਰੋ, ਕਰਨਾ ਵੀ ਚਾਹੀਦਾ। ਪਰ ਸਤਿਕਾਰ ਕਰੋ ਦਾ ਮਤਲਬ ਇਹ ਨਹੀਂਗਾ ਕਿ ਉਹਨਾਂ ਦੇ ਧਰਮ 'ਚ ਹੀ ਵੜ ਜਾਓ, ਜਿਹੜੇ ਉਹ ਕੰਮ ਕਰਦੇ ਆ ਸਾਰੇ ਕਰ ਲਓ। ਸਤਿਕਾਰ ਕਰੋ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੂੰ ਬੁਰਾ ਭਲਾ ਨਾ ਕਹੋ, ਸਤਿਕਾਰ ਕਰੋ ਕਿ ਹਾਂਜੀ ਤੁਸੀਂ ਆਪਦੇ ਧਰਮ ਦੇ ਪੱਕੇ ਹੋ, ਤੁਸੀਂ ਆਪਦੇ ਧਰਮ ਮੁਤਾਬਕ ਜੋ ਕਰਨਾ ਕਰੋ। ਅਸੀਂ ਆਪਦੇ ਧਰਮ ਦੇ ਪੱਕੇ, ਅਸੀਂ ਆਪਦੇ ਧਰਮ ਦੇ ਮੁਤਾਬਕ ਜੋ ਕਰਨਾ ਕਰਾਂਗੇ। ਕ੍ਰਿਸਮਸ ਮਨਾਉਣ ਵਾਲਿਆਂ ਨੇ ਤਾਂ ਕ੍ਰਿਸਮਸ ਮਨਾਉਣੀ ਆ, ਉਹ ਆਪਣੇ ਵਾਲੇ ਭੇਜੀ ਜਾਂਦੇ ਆ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਤਿਆਰ ਕਰ ਕਰਕੇ, ਜਾਓ ਪੁੱਤ ਕ੍ਰਿਸਮਸ ਮਨਾ ਲਓ। ਉਹ ਲਾਹਨਤਾਂ ਓਏ ਤੁਹਾਨੂੰ, ਲਾਹਨਤਾਂ। ਫਿਰ ਤੁਸੀਂ ਕਹਿੰਦੇ ਹੋ ਨਹੀਂ ਜੀ ਬੱਚੇ ਆ। ਉਹੋ ਜਿਹੇ ਸਕੂਲਾਂ ਵਾਲੇ ਆ ਜਿਹੜੇ ਇਹ ਨਹੀਂ ਵੇਂਹਦੇ ਕਿ ਕ੍ਰਿਸਚਨ ਬੱਚੇ ਕਿਹੜੇ ਆ, ਉਹਨਾਂ ਤੋਂ ਕ੍ਰਿਸਮਸ ਮਨਵਾ ਲਓ ਜੇ ਮਨਾਉਣੀ ਆ ਤਾਂ। ਸਿੱਖਾਂ ਦੇ ਬੱਚਿਆਂ ਨੂੰ, ਮੁਸਲਮਾਨਾਂ ਦੇ ਬੱਚਿਆਂ ਨੂੰ, ਹਿੰਦੂਆਂ ਦੇ ਬੱਚਿਆਂ ਨੂੰ ਸਕੂਲਾਂ ਵਾਲੇ ਕਹਿੰਦੇ ਆ ਕਿ ਤੁਸੀਂ ਘਰੋਂ ਵਰਦੀ ਪਾ ਕੇ ਆਉਣੀ ਆ ਕ੍ਰਿਸਮਸ ਵਾਲੀ ਤੇ ਆਪਾਂ ਕ੍ਰਿਸਮਸ ਮਨਾਉਣਾ। ਆਹ ਹਾਲਾਤ ਆ। ਤੇ ਉਹੋ ਜਿਹੇ ਗਾਂਹ ਮਾਪੇ ਆ ਜਿਹੜੇ ਇਸ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਦੇ, ਉਹ ਕਹਿੰਦੇ ਕੋਈ ਨਹੀਂ ਪੁੱਤ ਤੂੰ ਮਨਾ ਕ੍ਰਿਸਮਸ, ਕੋਈ ਗੱਲ ਨਹੀਂ, ਜਿਹੜਾ ਬੋਲੂਗਾ ਵੇਖੀ ਜਾਊਗੀ, ਮੈਂ ਆਪੇ ਵੇਖ ਲੂੰ। ਇਹ ਹਾਲਾਤ ਆ ਆਪਣੇ। ਉਹ ਆਪਣੇ ਆਪਣੇ 'ਚ ਨਹੀਂ ਆਉਂਦੇ, ਉਹ ਪੂਰੀ ਕੱਟੜਤਾ ਉਹਨਾਂ ਦੇ ਵਿੱਚ। ਪਰ ਆਪਣੇ ਵਾਲੇ ਆਪਣੇ ਧਰਮ ਦੇ ਪੱਕੇ ਨਹੀਂ ਹੈਗੇ, ਦੂਜੇ ਸਾਰੇ ਧਰਮਾਂ ਦੇ ਪੱਕੇ ਆ। ਉਹਨਾਂ ਦੇ ਗੋਡਿਆਂ ਥੱਲੇ ਜਾ ਜਾ ਕੇ ਵੜਨਗੇ। ਕਦੇ ਇਹ ਨਹੀਂ ਵੇਖਿਆ ਕਿ ਉਹ ਮੁਸਲਮਾਨਾਂ ਦੀ ਟੋਪੀ ਵਾਲਾ ਬੰਦੇ ਨੇ ਪੱਗ ਬੰਨ੍ਹ ਲਈ ਹੋਵੇ। ਕਦੇ ਇਹ ਨਹੀਂ ਵੇਖਿਆ ਕਿ ਕ੍ਰਿਸਚਨਾਂ ਨੇ ਜਾ ਕੇ ਆਪਣੇ ਆ ਗਏ ਹੋਣ। ਪਰ ਨਹੀਂ, ਆਪਣੇ ਵਾਲੇ ਜਾ ਜਾ ਕੇ ਆਪਦੀ ਦਸਤਾਰ ਲਾਹ ਕੇ, ਆਪਦਾ ਪਟਕਾ ਲਾਹ ਕੇ ਜਵਾਕਾਂ ਦਾ, ਉਹਨਾਂ ਦੀਆਂ ਟੋਪੀਆਂ ਪਵਾਉਣਗੇ ਕਿ ਹਾਂ ਤੁਸੀਂ ਟੋਪੀਆਂ ਪਾ ਲਓ। ਉਹ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਦੇ, ਉਹ ਗੁਰੂ ਮਹਾਰਾਜ ਨੂੰ ਮੱਥਾ ਨਹੀਂ ਟੇਕਦੇ। ਤੇ ਆਪਣੇ ਵਾਲੇ ਆਪਣੇ ਵਾਲੇ ਬੱਚਿਆਂ ਨੂੰ ਵੀ ਲਿਜਾਂਦੇ ਆ, ਆਪ ਵੀ ਜਾਂਦੇ ਆ, ਮੱਥਾ ਵੀ ਟੇਕਦੇ ਆ, ਗੋਡੀ ਹੱਥ ਵੀ ਲਾਉਂਦੇ ਆ ਉਹਨਾਂ ਦੇ। ਆਹ ਹਾਲਾਤ ਆ। ਫੇਰ ਮਤਲਬ ਤੁਸੀਂ ਕਿੱਥੋਂ ਭਾਲਦੇ ਹੋ? ਤੁਸੀਂ ਕਹਿੰਦੇ ਹੋ ਕਿ ਜੀ ਸਿੱਖੀ ਆਏਂ ਆ, ਸਿੱਖੀ ਆਏਂ ਆ। ਦੋਗਲੇ ਕਿਰਦਾਰ ਤਾਂ ਆਪਣੇ ਆਪ ਦੇ ਆ ਕਿ ਜਿਹੜੇ ਆਪਣੇ ਵਾਲੇ ਬੱਚਿਆਂ ਨੂੰ ਤਿਆਰ ਕਰ ਕਰਕੇ ਸਕੂਲਾਂ ਦੇ ਵਿੱਚ ਭੇਜੀ ਜਾਂਦੇ ਜੀ ਕ੍ਰਿਸਮਸ ਮਨਾ ਲਓ। ਗੁਰੂ ਸਾਹਿਬ ਨੇ ਪਰਿਵਾਰ ਵਾਰਤਾ, ਉਹ ਕਹਿੰਦੇ ਠੀਕ ਆ, ਗੁਰੂ ਸਾਹਿਬ ਨੇ ਪਰਿਵਾਰ ਵਾਰਤਾ। ਤੇ ਆਪਣੇ ਵਾਲੇ ਸ਼ਹੀਦੀ ਦਿਹਾੜੇ ਮਨਾਉਣ ਦੀ ਬਜਾਏ ਦੂਜਿਆਂ ਦੇ ਤਿਉਹਾਰ ਮਨਾਉਂਦੇ ਆ, ਜਿਹੜੇ ਆਪਣੇ ਤਿਉਹਾਰ ਕਦੇ ਨਹੀਂ ਮਨਾਉਂਦੇ।
ਉਹ ਇੰਨੇ ਆਪਦੇ ਧਰਮ ਦੇ ਪੱਕੇ ਆ, ਇੰਨੇ ਆਪਦੇ ਧਰਮ ਦੇ ਪੱਕੇ ਆ ਕਿ ਉਹ ਕਦੇ ਵੀ ਆਪਣੀ ਗੱਲ ਨਹੀਂ ਕਰਨਗੇ। ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਗੁਰਦੁਆਰਾ ਸਾਹਿਬ ਤੋਂ ਦੇਗ ਨਹੀਂ ਲੈਣੀ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਣਾ, ਤੁਸੀਂ ਆਪਣੇ ਯੀਸੂ ਮਸੀਹ ਤੇ ਪੱਕੇ ਰਹਿਣਾ। ਰਹੋ, ਪੱਕੇ ਰਹਿਣਾ ਚਾਹੀਦਾ, ਸਹੀ ਆ ਮੇਰੇ ਹਿਸਾਬ ਨਾਲ। ਉਹ ਮੁਸਲਮਾਨ ਆਪਦੇ ਧਰਮ ਦੇ ਪੱਕੇ ਆ, ਉਹ ਸਹੀ ਆ। ਜੇ ਉਹ ਆਪਦੇ ਧਰਮ ਦੇ ਪੱਕੇ ਆ, ਉਹ ਸਹੀ ਆ। ਹਿੰਦੂ ਆਪਦੇ ਧਰਮ ਦੇ ਪੱਕੇ ਆ, ਉਹ ਸਹੀ ਆ। ਪਰ ਤੁਸੀਂ ਵੀ ਆਪਦੇ ਧਰਮ ਦੇ ਪੱਕੇ ਹੋ ਜਾਓ ਨਾ, ਤੁਸੀਂ ਵੀ ਆਪਦੇ ਧਰਮ ਦੇ ਪੱਕੇ ਰਹੋ। ਤੁਸੀਂ ਆਪਦੇ ਧਰਮ ਦੇ ਪੱਕੇ ਤਾਂ ਹੈ ਨਹੀਂ, ਬਾਕੀ ਸਾਰੇ ਧਰਮਾਂ ਦੇ ਪੱਕੇ ਹੋ। ਜਿੱਥੇ ਜਾ ਵੜੋ, ਹਾਂ ਠੀਕ ਆ, ਆਪਣਾ ਧਰਮ ਆ ਜਿਹੜਾ ਉਹ ਕਹਿੰਦਾ ਕਿ ਸਾਰਿਆਂ ਧਰਮਾਂ ਦਾ ਸਤਿਕਾਰ ਕਰੋ, ਸਾਰਿਆਂ ਦਾ ਸਤਿਕਾਰ ਕਰੋ, ਕਰਨਾ ਵੀ ਚਾਹੀਦਾ। ਪਰ ਸਤਿਕਾਰ ਕਰੋ ਦਾ ਮਤਲਬ ਇਹ ਨਹੀਂਗਾ ਕਿ ਉਹਨਾਂ ਦੇ ਧਰਮ 'ਚ ਹੀ ਵੜ ਜਾਓ, ਜਿਹੜੇ ਉਹ ਕੰਮ ਕਰਦੇ ਆ ਸਾਰੇ ਕਰ ਲਓ। ਸਤਿਕਾਰ ਕਰੋ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੂੰ ਬੁਰਾ ਭਲਾ ਨਾ ਕਹੋ, ਸਤਿਕਾਰ ਕਰੋ ਕਿ ਹਾਂਜੀ ਤੁਸੀਂ ਆਪਦੇ ਧਰਮ ਦੇ ਪੱਕੇ ਹੋ, ਤੁਸੀਂ ਆਪਦੇ ਧਰਮ ਮੁਤਾਬਕ ਜੋ ਕਰਨਾ ਕਰੋ। ਅਸੀਂ ਆਪਦੇ ਧਰਮ ਦੇ ਪੱਕੇ, ਅਸੀਂ ਆਪਦੇ ਧਰਮ ਦੇ ਮੁਤਾਬਕ ਜੋ ਕਰਨਾ ਕਰਾਂਗੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਸੋ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੱਥਾ ਟੇਕਾਂਗੇ, ਹੋਰ ਕਿਸੇ ਨੂੰ ਨਹੀਂ ਟੇਕਾਂਗੇ। ਉਹ ਕਹਿੰਦੇ ਆ ਕਿ ਅਸੀਂ ਆਪਦੇ ਗੁਰੂ ਨੂੰ ਮੱਥਾ ਟੇਕਦੇ ਆ, ਅਸੀਂ ਹੋਰ ਕਿਸੇ ਦੇ ਗੁਰੂ ਦੀ ਦੇਗ ਵੀ ਨਹੀਂ ਲਵਾਂਗੇ ਗੁਰਦੁਆਰੇ ਚੋਂ। ਤੇ ਆਪਣੇ ਵਾਲੇ ਕੋਈ ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ, ਕੋਈ ਗੱਲ ਨਹੀਂ, ਗੁਰੂ ਸ਼ਹੀਦੀ ਦੇ ਗਿਆ ਹੋਊ, ਆਪਦੇ ਪਰਿਵਾਰ ਦੀ ਦੇ ਗਿਆ ਹੋਊਗਾ। ਜੇ ਕੌਮ ਲਈ ਪੰਥ ਲਈ ਕੋਈ ਲੜੀ ਜਾਂਦਾ, ਲੜੀ ਜਾਂਦਾ, ਠੀਕ ਆ, ਲੜਦਾ ਹੋਊਗਾ। ਆਪਾਂ ਨੂੰ ਤਾਂ ਆਪਦਾ ਵੇਖਣਾ ਵੀ ਆਪਾਂ ਆਪਦਾ ਵੇਖਣਾ ਵੀ ਸਾਡਾ ਕਿਵੇਂ ਸੈੱਟ ਲਾਉਂਦਾ। ਤੇ ਫਿਰ ਤੁਸੀਂ ਗਾਂਹ ਕਿੱਥੋਂ ਭਾਲਦੇ ਹੋ ਕਿ ਜਵਾਕ ਆ ਤੁਹਾਡੇ ਜਿਹੜੇ ਆ ਉਹ ਨਸ਼ਿਆਂ ਦੇ ਵਿੱਚ ਨਹੀਂ ਪੈਣਗੇ ਜਾਂ ਇੱਧਰ ਨਹੀਂ ਜਾਣਗੇ, ਉੱਧਰ ਨਹੀਂ ਜਾਣਗੇ। ਫਿਰ ਤੁਸੀਂ ਕਹਿੰਦੇ ਹੋ ਸਾਡੇ ਜਵਾਕ ਸਿਆਣੇ ਨਹੀਂ। ਤੁਸੀਂ ਜਵਾਕਾਂ ਨੂੰ ਕੁਝ ਸਿਖਾਓਗੇ ਤਾਂ ਜਵਾਕ ਸਿਆਣੇ ਹੋਣਗੇ। ਜਦੋਂ ਜਵਾਕਾਂ ਨੂੰ ਪਹਿਲਾਂ ਹੀ ਸਾਰੇ ਪਾਸੇ ਉਲਝਾ ਦੋਗੇ ਤਾਂ ਜਵਾਕ ਤਾਂ ਉਲਝੂਗਾ ਉਲਝੂਗਾ। ਸੋ ਅਕਲ ਨੂੰ ਹੱਥ ਮਾਰੋ। ਸਕੂਲਾਂ ਵਾਲਿਆਂ ਨੂੰ ਵੀ ਬੇਨਤੀ ਆ ਕਿ ਸਕੂਲਾਂ ਵਾਲੇ ਮਾੜਾ ਜਿਹਾ ਧਿਆਨ ਦੇਣ ਇਹਨਾਂ ਗੱਲਾਂ ਤੇ ਕਿ ਉਹਨਾਂ ਬੱਚਿਆਂ ਨੂੰ ਹੀ, ਜੇ ਤੁਸੀਂ ਮਨਾਉਣਾ ਤਿਉਹਾਰ ਤਾਂ ਉਹਨਾਂ ਬੱਚਿਆਂ ਤੋਂ ਹੀ ਮਨਵਾਇਆ ਜਾਵੇ ਜਿਹੜੇ ਉਸ ਧਰਮ ਨੂੰ ਬਿਲੋਂਗ ਕਰਦੇ ਆ, ਦੂਜੇ ਧਰਮ ਵਾਲਿਆਂ ਨੂੰ ਠੇਸ ਨਾ ਪਹੁੰਚਾਈ ਜਾਵੇ। ਫਿਰ ਤੁਸੀਂ ਕਹਿੰਦੇ ਹੋ ਅਸੀਂ ਤਾਂ ਬੇਅਦਬੀ ਕਰਦੇ ਨਹੀਂ, ਇਹ ਵੀ ਇੱਕ ਬੇਅਦਬੀ ਹੈ ਕਿ ਦੂਜੇ ਧਰਮ ਵਾਲਿਆਂ ਨੂੰ ਤੁਸੀਂ ਕਹਿੰਦੇ ਹੋ ਜਾ ਜਾ ਕੇ ਕਿ ਹਾਂਜੀ ਆਓ।
ਤੁਹਾਡੇ ਧਰਮ ਵਾਲੇ ਹੈਗੇ ਆ, ਤੁਸੀਂ ਉਹਨਾਂ ਬੱਚਿਆਂ ਨੂੰ ਕਹੋ ਕਿ ਹਾਂਜੀ ਤੁਸੀਂ ਮਨਾਉਣਾ ਹੈ। ਤੁਸੀਂ ਸਿੱਖਾਂ ਦੇ ਬੱਚਿਆਂ ਦੇ ਜਿਹੜੇ ਉਹ ਪਟਕੇ ਲਵਾ ਲਵਾ ਕੇ, ਉਹਨਾਂ ਨੂੰ ਟੋਪੀਆਂ ਪਵਾ ਪਵਾ ਕੇ, ਤੁਸੀਂ ਕ੍ਰਿਸਮਸ ਵਾਲੀਆਂ ਵਰਦੀਆਂ ਪਵਾ ਪਵਾ ਕੇ ਤੁਸੀਂ ਕ੍ਰਿਸਮਸ ਮਨਾਈ ਜਾਂਦੇ ਆ। ਜੇ ਤੁਸੀਂ ਹਿੰਦੂਆਂ ਦੀ ਗੱਲ ਕਰ ਲਈਏ ਜਾਂ ਮੁਸਲਮਾਨਾਂ ਦੀ ਗੱਲ ਕਰ ਲਈਏ, ਮੁਸਲਮਾਨਾਂ ਦਾ ਇੱਕ ਬੱਚਾ ਸੀਗਾ, ਉਹਨੂੰ ਸਕੂਲ ਵਾਲੇ ਕਹਿੰਦੇ ਆਖੇ ਜੀ ਤੂੰ ਕੱਲ੍ਹ ਨੂੰ ਕ੍ਰਿਸਮਸ ਵਾਲੀ ਵਰਦੀ ਪਾ ਕੇ ਆਉਣੀ ਹੈ। ਬੱਚੇ ਨੇ ਘਰੇ ਰੌਲਾ ਪਾ ਲਿਆ ਕਿ ਮੈਂ ਤਾਂ ਕ੍ਰਿਸਮਸ ਵਾਲੀ ਵਰਦੀ ਪਾਉਣੀ ਹੈ। ਬੱਚੇ ਨੂੰ ਸਿਖਾਇਆ ਉਹਨਾਂ ਨੇ ਕਿ ਹਾਂ ਜੀ ਆਏਂ ਨਹੀਂ, ਆਹ ਗੱਲ ਆ। ਫਿਰ ਉਹ ਕਹਿੰਦਾ ਠੀਕ ਹੈ। ਫਿਰ ਅਗਲੇ ਦਿਨ ਫਿਰ ਜਿਹੜਾ ਸਕੂਲ ਵਾਲਿਆਂ ਨੇ ਪੁੱਛਿਆ ਕਿ ਤੂੰ ਵਰਦੀ ਕਿਉਂ ਨਹੀਂ ਪਾਈ? ਫਿਰ ਘਰਦਿਆਂ ਨੇ ਗੱਲ ਕੀਤੀ ਕਿ ਅਸੀਂ ਤਾਂ ਨਹੀਂ ਪਾਈ। ਕੀ ਮਤਲਬ ਤੁਹਾਡਾ? ਤੁਸੀਂ ਸਿਰਫ ਤੇ ਸਿਰਫ ਕ੍ਰਿਸਚਨ ਬੱਚਿਆਂ ਨੂੰ ਵਰਦੀ ਪਵਾਓ, ਕ੍ਰਿਸਮਸ ਮਨਾਓ, ਜੋ ਮਰਜ਼ੀ ਕਰੋ, ਤੁਹਾਨੂੰ ਤੁਹਾਡਾ ਤਿਉਹਾਰ ਮੁਬਾਰਕ। ਪਰ ਸਾਡੇ ਜਿਹੜੇ ਆ ਉਹ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਟੰਗ ਨਾ ਅਡਾਓ। ਤੇ ਫਿਰ ਜਦੋਂ ਤੁਸੀਂ ਟੰਗ ਅਡਾਉਣੇ ਆ, ਫਿਰ ਜਦੋਂ ਕੋਈ ਬੋਲਦਾ, ਫਿਰ ਤੁਸੀਂ ਕਹਿੰਦੇ ਹੋ ਨਹੀਂ ਜੀ ਇਹ ਮਾਹੌਲ ਖਰਾਬ ਕਰਦੇ ਆ। ਮਾਹੌਲ ਨਹੀਂ ਖਰਾਬ ਕਰਦੇ, ਤੁਸੀਂ ਜਾਣ ਜਾਣ ਕੇ ਵਿੱਚ ਟੰਗਾਂ ਅਡਾਉਣੇ ਹੋ ਆ ਕੇ। ਸੋ ਅਕਲ ਨੂੰ ਹੱਥ ਮਾਰੋ, ਮਾਪੇ ਵੀ ਅਕਲ ਨੂੰ ਹੱਥ ਮਾਰਨ ਕਿ ਬਹੁਤ ਵੱਡੀ ਗੱਲ ਹੁੰਦੀ ਹੈ ਕੱਲ੍ਹ ਨੂੰ। ਤੁਸੀਂ ਆਪ ਹੀ ਕਹਿੰਦੇ ਹੋ ਕਿ ਜੋ ਬੱਚੇ ਨੂੰ ਛੋਟੇ ਹੁੰਦੇ ਨੂੰ ਸਿਖਾਵਾਂਗੇ ਉਹੀ ਗਾਂਹ ਬਣੂਗਾ। ਤੇ ਜੇ ਹੁਣ ਤੁਸੀਂ ਉਹਨੂੰ ਉਹੀ ਗੱਲਾਂ ਸਿਖਾਈ ਜਾਂਦੇ ਹੋ, ਉਹਨੇ ਗਾਂਹ ਜਾ ਕੇ ਉਲਝ ਜਾਣਾ, ਉਹਨੂੰ ਸਮਝ ਹੀ ਨਹੀਂ ਆਉਣੀ ਕਿ ਮੈਂ ਹੈ ਕੌਣ ਆ, ਮੈਂ ਕਿਹਦਾ ਵਾਰਸ ਹਾਂ। ਆਪਾਂ ਇਹ ਕਹਿੰਦੇ ਆ ਕਿ ਅਸੀਂ ਗੁਰੂਆਂ ਦੇ ਵਾਰਸ ਹਾਂ, ਅਸੀਂ ਉਹਨਾਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਅਸੀਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਾਰਸ ਹਾਂ, ਅਸੀਂ ਉਹਨਾਂ ਦੇ ਆਈਡਲ ਆ ਸਾਡੇ ਉਹ। ਪਰ ਆਪਾਂ ਉਹ ਆਈਡਲ ਤਾਂ ਬਣਾਈ ਬੈਠੇ ਆ, ਉਹਨਾਂ ਦੇ ਕੰਮ ਵੀ ਕਰ ਲਈਏ, ਉਹਨਾਂ ਵਾਲੇ ਕੌਮ ਦੀ ਗੱਲ ਵੀ ਕਰ ਲਈਏ, ਪੰਥ ਦੀ ਗੱਲ ਵੀ ਕਰ ਲਈਏ, ਆਪਦੇ ਬੱਚਿਆਂ ਨੂੰ ਜਿਹੜੀ ਆ ਉਹ ਕੌਮ ਦੀ ਗੱਲ ਸਿਖਾਈਏ, ਪੰਥ ਦੀ ਗੱਲ ਸਿਖਾਈਏ, ਕੱਲੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦੀ ਗੱਲ ਸਿਖਾਈਏ, ਕੱਲੀ ਗੁਰਬਾਣੀ ਪੜ੍ਹਨ ਦੀ ਗੱਲ ਸਿਖਾਈਏ। ਅਗਲੇ ਆਪਦੇ ਧਰਮਾਂ ਦੇ ਵਿੱਚ ਬਹੁਤ ਕੁਝ ਕਰੀ ਜਾਂਦੇ ਆ, ਪਰ ਸ਼ੁਰੂਆਤ ਇੱਥੋਂ ਹੀ ਹੋਣੀ ਆ, ਸ਼ੁਰੂਆਤ ਮਾਪਿਆਂ ਤੋਂ ਹੀ ਹੋਣੀ ਆ। ਸੋ ਸਮਝਣ ਦੀ ਲੋੜ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।